ਜੀ, ਗਲੋਸੀ ਬ੍ਰਾਂਡ ਦੀ ਨਵੀਂ ਡਿਜ਼ਾਈਨਿੰਗ ਆਈ ਹੈ, ਬਹੁਤ ਹੀ ਜ਼ਿਆਦਾ ਲੇਟੈਸਟ ਫੈਬਰਿਕ ਰਹੂਗਾ ਜੀ। ਸਾਈਲਵੀਆ ਮੈਚਿੰਗ ਆਈ ਹੈ, ਚਨੌਨ ਫੈਬਰਿਕ ਰਹੂਗਾ ਇਹ, ਬਹੁਤ ਹੀ ਪਿਆਰਾ ਡਿਜੀਟਲ ਪ੍ਰਿੰਟਿੰਗ ਹੈ, ਬਹੁਤ ਹੀ ਸੋਹਣੀ ਕਲੈਕਸ਼ਨ ਆਈ ਹੈ, ਸਭ ਤੋਂ ਲੇਟੈਸਟ ਹੈ। ਆ ਚੈੱਕ ਕਰ ਲਓ, ਬ੍ਰਾਂਡ ਰਹੂਗਾ ਜੀ ਸਿਮਰ ਗਲੋਸੀ ਬ੍ਰਾਂਡ ਦਾ। ਫੈਬਰਿਕ ਚੈੱਕ ਕਰ ਲਓ, ਸਲੇਵੀਆ ਚਨੌਨ ਫੈਬਰਿਕ ਹੈ, ਡਿਜੀਟਲ ਪ੍ਰਿੰਟਿੰਗ ਰਹੂਗੀ। ਇਹ ਸ਼ਰਟ ਹੈ ਜੀ, ਦੇਖੋ ਜੀ, ਇਹਦੀ ਬਾਟਮ ਹੈ ਪਿਓਰ ਵਿਸਕੋਸ ਮਸਲੀਨ ਦੀ ਬਾਟਮ, ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ। ਬੜੀ ਸੋਹਣੀ ਡਿਜ਼ਾਈਨਿੰਗ ਹੈ, ਇਸ ਤਰ੍ਹਾਂ ਦੀ ਹਿੱਟ ਲਿਸਟ ਆਈਟਮ ਲੈ ਕੇ ਆਇਆ ਤੁਹਾਡੇ ਲਈ। ਬਹੁਤ ਹੀ ਪਿਆਰੀ ਮੈਚਿੰਗ ਆਈ ਹੈਗੀ ਔਰ ਡਿਜ਼ਾਈਨਿੰਗ ਦੇ ਵਿੱਚ ਦੇਖੋ ਕਿੰਨੇ ਪਿਆਰੇ ਕਲਰ ਨੇ। ਚਾਰ ਪੰਜ ਡਿਜ਼ਾਈਨ ਆਏ ਨੇ ਇਹਦੇ ਵਿੱਚ, ਬੜੇ ਸੋਹਣੇ ਡਿਜ਼ਾਈਨ ਆਏ ਨੇ। ਨਵੀਂ ਲਾਂਚ ਹੋਈ ਹੈ ਸਭ ਤੋਂ ਆਈਟਮ ਇਹ ਗਲੋਸੀ ਬ੍ਰਾਂਡ ਦੀ, ਬਹੁਤ ਹੀ ਪਿਆਰੀ ਡਿਜੀਟਲ ਪ੍ਰਿੰਟਿੰਗ ਦੇ ਨਾਲ ਸਲੇਵੀਆ ਫੈਬਰਿਕ ਰਹੂਗਾ ਜੀ, ਚਨੌਨ ਫੈਬਰਿਕ ਆ ਜਾਂਦਾ ਇਹ। ਬੜੀ ਹਾਈ ਕਲਾਸ ਬ੍ਰਾਂਡ ਹੈ, ਤੁਹਾਨੂੰ ਪਤਾ ਜੀ। ਡਿਜ਼ਾਈਨਿੰਗ ਬੜੀ ਬੈਸਟ ਹੈ, ਕਲਰ ਦੇਖੋ ਕਿੰਨੇ ਪਿਆਰੇ ਰਹਿਣ ਵਾਲੇ ਨੇ। ਇਹਦੇ ਵਿੱਚ ਪੰਜੇ ਡਿਜ਼ਾਈਨ ਨੇ ਜਿਹੜੇ ਕਿ ਪੰਜੇ ਵਾਲੇ ਨਵੇਂ ਲਾਂਚ ਹੋਏ ਨੇ। ਫਸਟ ਟਾਈਮ ਇਹ ਫੈਬਰਿਕ ਆਏਗਾ, ਫਸਟ ਟਾਈਮ ਇਹਦੀ ਲਾਂਚ ਹੈਗੀ। ਬਾਟਮ ਵਿਸਕੋਸ ਮਸਲੀਨ ਦੀ ਰਹੇਗੀ ਔਰ ਡਿਜੀਟਲ ਪ੍ਰਿੰਟ ਦੀ ਸ਼ਰਟ ਰਹੇਗੀ, 2.5 ਮੀਟਰ ਦੀ ਸ਼ਰਟ, 2.5 ਮੀਟਰ ਦੀ ਬਾਟਮ। ਫੈਬਰਿਕ ਚੈੱਕ ਕਰ ਲਓ, ਦੇਖੋ ਪਿਓਰ ਕੁਆਲਿਟੀ ਦੇ ਵਿੱਚ ਹੈ ਜੀ, ਪਿਓਰ ਕੁਆਲਿਟੀ ਦੇ ਵਿੱਚ। ਡਿਜ਼ਾਈਨਿੰਗ ਬੜੀ ਹਾਈ ਕਲਾਸ ਦੀ ਹੈ। ਜਿਵੇਂ ਆਪਾਂ ਕਹਿੰਦੇ ਵੀ ਸਾਨੂੰ ਡਿਜ਼ਾਈਨਰ ਪ੍ਰਿੰਟ ਚਾਹੀਦੇ ਨੇ, ਤਾਂ ਡਿਜ਼ਾਈਨਰ ਨੇ ਇਹ। ਇਹ ਜਿਹੜੇ ਕਿ ਡਿਜ਼ਾਈਨਰ ਪ੍ਰਿੰਟ ਆਏ ਨੇ, ਪਾਏ ਬੜੇ ਸੋਹਣੇ ਲੱਗਦੇ ਨੇ ਜੀ। ਆਪਾਂ ਕਹਿੰਦੇ ਹੁੰਦੇ ਨਾ ਪੰਜਾਬੀ 'ਚ ਵੀ ਉਹ ਦੂਰੋਂ ਉਹ ਭੈਣ ਦੇ ਪਾਇਆ ਜੱਚਦਾ ਬੜਾ ਸੀ ਸੂਟ, ਉਹ ਕਿੱਥੋਂ ਲਿਆ? ਜਿਵੇਂ ਇਹ ਉਹ ਆਈਟਮ ਆਈਆਂ ਨੇ ਵੀ ਜਿਹੜੀਆਂ ਦੂਰੋਂ ਪਾਈਆਂ ਦੂਜੀ ਭੈਣ ਨੂੰ ਇੰਨਾ ਜੱਚਦਾ ਹੈ, ਉਹ ਮਜਬੂਰ ਹੋ ਜਾਂਦੀ ਹੈ ਪੁੱਛਣ ਤੇ ਵੀ ਇਹ ਸੂਟ ਕਿੱਥੋਂ ਲਿਆ ਹੈਗਾ। ਇਹ ਉਹ ਆਈਟਮਾਂ ਨੇ ਹੈਗੀਆਂ ਗਲੋਸੀ ਬ੍ਰਾਂਡ ਦੀਆਂ ਜੀ। ਇਹਦੇ ਵਿੱਚ ਡਿਜ਼ਾਈਨਿੰਗ ਬੜੀ ਸੋਹਣੀ ਹੈ, ਸਕਰੀਨਸ਼ਾਟ ਲੈ ਕੇ ਬੁਕਿੰਗ ਕਰਵਾ ਲਓ। ਪ੍ਰਾਈਸ ਸਿਰਫ 1400 ਰੁਪਏ।